ਸੋ ਇਸ ਵੇਲੇ ਸਾਡੇ ਨਾਲ ਰਣਜੀਤ ਸਿੰਘ brahmpura ਹੋਰੀ ਨੇ, ਜਿਨ੍ਹਾਂ ਨੇ ਅੱਜ bir davinder ਹੋਰਾਂ ਨੂੰ ਅਕਾਲੀ ਦਲ taksali ਦੇ ਵਿੱਚ ਸ਼ਾਮਲ ਕੀਤਾ ਹੈ। brahmpura ਸਾਹਿਬ, ਕੀ ਲੱਗਦਾ ਕਿ bir davinder ਹੋਰਾਂ ਦੇ ਆਉਣ ਦੇ ਨਾਲ ਅਕਾਲੀ ਦਲ taksali ਨੂੰ ਕਿੰਨਾ ਕੁ ਫਾਇਦਾ ਹੋਏਗਾ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਵਿੱਚ, ਜਾਂ ਫਿਰ ਚੋਣਾਂ ਤੋਂ ਇਲਾਵਾ ਵੀ ਬਹੁਤ ਫਾਇਦੇ ਤੁਹਾਨੂੰ ਹੋਣ ਦੀ ਉਮੀਦ ਹੈਗੀ, ਮੋਰਲੀ ਵੀ ਤੁਹਾਡੇ ਨਾਲ ਇੱਕ ਸਪੋਰਟ ਵੱਡੀ ਜੁੜਦੀ ਆਣ ਕੇ?
Punjab ਦੇ ਬਹੁਤ ਵੱਡੇ ਲੀਡਰ ਇਹ ਰਹੇ ਆ, ਸਪੀਕਰ ਰਹੇ ਆ, ਐਮ ਐਲ ਏ ਰਹੇ ਆ, ਕਈਆਂ ਹੋਰ ਆਰਗੇਨਾਈਜੇਸ਼ਨਾਂ ਦੇ ਪ੍ਰਧਾਨ ਰਹੇ ਆ, ਬੜੇ ਵਿਦਵਾਨ ਨੇ, ਬਹੁਤ ਵੱਡੇ ਸਪੀਕਰ ਨੇ। ਜਦੋਂ ਗੱਲ ਕਰਦੇ ਨੇ ਲੋਕ ਭੱਜ ਭੱਜ ਕੇ ਇਹਨਾਂ ਦੀਆਂ ਗੱਲਾਂ ਸੁਣਦੇ ਨੇ, ਸਿਆਣੇ ਨੇ, ਵਿਦਵਾਨ ਨੇ, ਤੇ ਇਹਨਾਂ ਦੇ ਆਉਣ ਨਾਲ ਸਾਨੂੰ ਬਹੁਤ ਵੱਡਾ ਬਲ ਸਾਡੀ ਪਾਰਟੀ ਨੂੰ ਮਿਲਿਆ ਵਾ।
ਜੀ, ਇਹਨਾਂ ਦੇ ਆਉਣ ਨਾਲ ਬਲ ਮਿਲਿਆ, ਪਰ ਇੱਕ ਚੀਜ਼ ਇਹ ਵੀ ਹੈ, ਉਹਨਾਂ ਦਾ ਇਤਿਹਾਸ ਵੀ ਹੈ ਕਿ ਕਿਸੇ ਵੀ ਪਾਰਟੀ ਦੇ ਵਿੱਚ ਬਹੁਤਾ ਦੇਰ ਟਿਕ ਕੇ ਨਹੀਂ ਬੈਠੇ। ਕਾਂਗਰਸ ਗਏ, ਅਕਾਲੀ ਦਲ, ਉਹ ਆਪਣੇ ਮੂੰਹੋਂ ਕਹਿੰਦੇ ਆ ਕਿ ਮੇਰੇ ਘਰ ਹਰ ਪਾਰਟੀ ਦੀ ਝੰਡੀ ਤੁਹਾਨੂੰ ਮਿਲ ਜਾਏਗੀ, ਤੇ ਹੁਣ ਇੱਕ ਨਵੀਂ ਝੰਡੀ ਤੁਹਾਡੀ ਪਾਰਟੀ ਦੀ ਵੀ ਉਹਨਾਂ ਦੇ ਘਰ ਦੇ ਵਿੱਚ ਟਿਕ ਜਾਏਗੀ। ਕੀ ਇਮਾਨਦਾਰੀ ਦੇ ਨਾਲ ਇੱਥੇ ਡਿਊਟੀ ਨਿਭਾ ਪਾਉਣਗੇ?
ਜੀ, ਜਿਹੜਾ ਇਮਾਨਦਾਰ ਬੰਦਾ ਵਾ ਉਹ ਖੁੱਲ੍ਹ ਕੇ ਬੋਲਦਾ ਵਾ, ਉਹ ਆਪਣੀ ਮਨ ਦੀ ਗੱਲ ਕਰਦਾ। ਤੇ ਪਾਰਟੀਆਂ ਦੇ ਵਿੱਚ ਕਈ ਲੋਕ ਐਸੇ ਨੇ ਜਿਹੜੇ ਉਹ ਆਂਦੇ ਆ ਵੀ ਤੁਸੀਂ ਖੁੱਲ੍ਹ ਕੇ ਗੱਲ ਨਾ ਕਰੋ, ਤੁਸੀਂ ਆਪਣੇ ਮਨ ਦੀ ਗੱਲ ਨਾ ਕਰੋ, ਤੁਸੀਂ ਸੱਚੀ ਗੱਲ ਨਾ ਕਰੋ। ਪਰ ਕੋਈ ਗੱਲ ਨਹੀਂ, ਸੱਚੀ ਗੱਲ ਕਰਨੀ ਚਾਹੀਦੀ ਆ, ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਆ। ਇਹਦੇ ਨਾਲ ਪਾਰਟੀਆਂ ਜਿਹੜੀਆਂ ਸ਼ਕਤੀਸ਼ਾਲੀ ਹੁੰਦੀਆਂ ਨੇ।
ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਕਦੋਂ ਕੁ ਤੱਕ ਆਉਣ ਦੀ ਉਮੀਦ ਹੈਗੀ ਹੈ ਇਸ ਵੇਲੇ ਅਕਾਲੀ ਦਲ taksali ਦੇ ਵਿੱਚ?
ਇਹ ਤਾਂ ਕੋਈ ਪਤਾ ਨਹੀਂ ਗਾ, ਇਹਦਾ ਮੂੰਹ ਸੁਰ ਕੋਈ ਨਹੀਂ ਗਾ, ਤੁਸੀਂ ਉਹਨਾਂ ਨੂੰ ਆਪ ਹੀ ਪੁੱਛ ਸਕਦੇ ਆ। ਵੈਸੇ ਸਾਡੇ ਨਾਲ ਉਹਨਾਂ ਦੀਆਂ ਗੁੱਡ ਟਰਮਸ ਨੇ, ਸਾਡੇ ਦੋਸਤ ਨੇ, ਮਿੱਤਰ ਨੇ, ਦਿਨ ਰਾਤ ਸਾਡੇ ਨਾਲ ਟੈਲੀਫੋਨ 'ਤੇ ਗੱਲਬਾਤ ਕਰਦੇ ਰਹਿੰਦੇ ਆ।
ਥੋੜੀ ਸਹਿਮਤੀ ਜਤਾਉਂਦੇ ਆ ਤੁਹਾਡੇ ਨਾਲ ਜਾਂ ਉੱਥੇ ਅਸਹਿਮਤੀ ਹੁੰਦੀ ਹੈ, ਦੋਸਤੀ ਪੱਕੀ ਹੈ, ਬਾਕੀ ਪਾਰਟੀ ਆਪੋ ਆਪਣੀ?
ਨਹੀਂ, ਪਾਰਟੀ ਤੇ ਪਾਰਟੀ ਦੇ ਵਿੱਚ ਜਿੰਨਾ ਉਸ ਲੀਡਰਸ਼ਿਪ ਨੂੰ, ਸੁਖਬੀਰ ਨੂੰ ਜਾਂ ਵੱਡੇ badal ਸਾਹਿਬ ਨੂੰ ਤੋਂ ਕਹਿੰਦੇ ਵੀ ਇਹਨਾਂ ਦਾ ਬੇੜਾ ਪਾਰਟੀ ਦਾ ਗਰਕ ਕਰਤਾ, ਉਹ ਹੁਣ ਪਾਰਟੀ 'ਚ ਉੱਥੇ ਰਹਿ ਕੇ ਕੀ ਕਰਨਗੇ? ਪਰ ਉਹ ਸਾਡੇ ਸਾਡੀ ਪਾਰਟੀ ਨੂੰ ਉਹ ਕਹਿੰਦੇ ਤਕੜੇ ਹੋ ਤੁਸੀਂ, ਕੰਮ ਕਰੋ, ਚੰਗਾ ਪੱਖ ਤੋਂ ਲਿਆ ਵਾ।
ਗੱਠਜੋੜ ਦੀ ਗੱਲ ਚੱਲਦੀ ਪਈ ਹੈ ਔਰ ਇਸ ਗੱਠਜੋੜ ਦੇ ਵਿੱਚ ਉਹ ਆਮ ਆਦਮੀ ਪਾਰਟੀ ਲਗਭਗ ਕਿਨਾਰੇ ਤੇ ਹੋ ਗਈ ਹੈ। ਤੁਹਾਡੇ ਕਹਿਣ ਦੇ ਮੁਤਾਬਕ ਤੁਸੀਂ ਕਹਿੰਦੇ ਕਿ ਉਹ ਸ਼ਰਤਾਂ ਜਿਹੜੀਆਂ ਇਹੋ ਜਿਹੀਆਂ ਰੱਖਦੇ ਆ ਜਿਹੜੀਆਂ ਸ਼ਰਤਾਂ ਨਹੀਂ ਮੰਨੀਆਂ ਜਾ ਸਕਦੀਆਂ। ਹੁਣ ਕਿਹਾ ਜਾ ਸਕਦਾ ਕਿ ਸਿਰਫ ਬਸਪਾ, ਲੋਕ ਇਨਸਾਫ ਪਾਰਟੀ, ਪੰਜਾਬੀ ਏਕਤਾ ਪਾਰਟੀ ਤੇ ਤੁਹਾਡੀ ਪਾਰਟੀ ਜਿਹੜੀ ਆ ਉਸ ਗੱਠਜੋੜ 'ਚ ਹੋਏਗੀ, ਹੋਰ ਕੋਈ ਨਹੀਂ ਹੋਏਗਾ।
ਆ ਪੰਜ ਤਰ੍ਹਾਂ, ਇੱਕ ਡਾਕਟਰ ਗਾਂਧੀ ਆ ਗਾਂਧੀ, ਇਹ ਸਾਰੇ ਅਸੀਂ ਇਕੱਠੇ ਹਾਂ ਔਰ ਬਿਲਕੁਲ ਅਸੀਂ ਇਹ ਜਿਹੜਾ ਪੱਕਾ ਫੈਸਲਾ ਜਿਹੜਾ ਇਹ ਗੱਠਜੋੜ ਪੱਕਾ ਹੋ ਜਾਏਗਾ।
ਇੱਕ ਚੀਜ਼ ਹੋਰ ਹੈ, ਬਸਪਾ ਨੂੰ ਲੈ ਕੇ ਦੋਨਾਂ ਪਾਸਿਓਂ ਦਾਅਵੇ ਕੀਤੇ ਜਾ ਰਹੇ ਆ। ਆਮ ਆਦਮੀ ਪਾਰਟੀ ਵੀ ਕਹਿੰਦੀ ਸਾਡੀ ਬਸਪਾ ਨਾਲ ਗੱਲ ਚੱਲਦੀ ਪਈ ਆ, ਉਸ ਗੱਠਜੋੜ ਦੇ ਵਿੱਚ ਅਸੀਂ ਨਹੀਂ ਜਾਣਾ,
ਕਹਿੰਦੇ ਵੀ ਸਾਡੀ ਟਕਸਾਲੀਆਂ ਨਾਲ ਵੀ ਚੱਲਦੀ ਹੈ, ਕੋਈ ਮੇਰਾ ਮਤਲਬ ਗੱਲ ਨਹੀਂ ਸਮਝਦੇ ਉਹ, ਕੋਈ ਨਹੀਂ, ਇਸ ਤਰ੍ਹਾਂ ਦੀਆਂ ਗੱਲਾਂ ਗੱਲਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ, ਖਤਮ ਹੋ ਜਾਣਗੀਆਂ।
ਤੇ ਉਮੀਦਵਾਰ ਤੈਅ ਕਰ ਲਏ ਗਏ ਆ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਲਈ।
ਕਰ ਲਾਂਗੇ, ਦੋ ਚੌਦਾਂ ਚ ਕਰ ਲਾਂਗੇ, ਕਰ ਲਾਂਗੇ।
ਸੋ ਇਹ ਸਨ ਰਣਜੀਤ ਸਿੰਘ brahmpura ਹੋਰੀ, ਜਿਹੜੇ ਇਹ ਕਹਿੰਦੇ ਆ ਕਿ ਬਹੁਤ ਵੱਡਾ ਫਾਇਦਾ ਜਿਹੜਾ ਉਹਨਾਂ ਦੀ ਪਾਰਟੀ ਨੂੰ ਹੋ ਸਕਦਾ bir davinder ਹੋਰਾਂ ਦੇ ਆਉਣ ਨਾਲ। ਕਿੰਨਾ ਕੁ ਫਾਇਦਾ ਹੋਏਗਾ ਇਹ ਫਿਲਹਾਲ ਚੋਣਾਂ ਦੇ ਨਤੀਜੇ ਦੱਸਣਗੇ, ਪਰ ਘੱਟੋ ਘੱਟ ਜਿਸ ਤਰੀਕੇ ਨਾਲ ਚੋਣਾਂ ਨਜ਼ਦੀਕ ਆ ਰਹੀਆਂ ਨੇ, ਪਾਰਟੀਆਂ ਦੇ ਵਿੱਚ ਸ਼ਾਮਲ ਹੋਣ ਵਾਲੇ ਲੋਕਾਂ ਦੀ ਵੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਪਾਰਟੀਆਂ ਜਿਹੜੀਆਂ ਉਹ ਛੱਡ ਕੇ ਜਾਣ ਵਾਲੇ ਲੋਕਾਂ ਦੀ ਗਿਣਤੀ ਵੀ ਲਗਾਤਾਰ ਵੱਧਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ।